ਨੇ ਬੋਲੂਗਾ ਹਾਂਜੀ ਸਰ ਕੀ ਇਹ ਮਾਮਲਾ ਸਾਰੇ ਭਰਾ ਇਕੱਠੇ ਹੋਏ ਹੋ ਕੀ ਹੱਥਾ ਤੁਸੀਂ ਫੜਿਆ ਵਾ ਤੇ ਕੀ ਗੱਲਬਾਤ ਹੋਈ ਰਹਿਣਾ ਦੱਸੋ ਤੇਜੀ ਜੈਂਟਰ ਨੇ ਠੱਗੀ ਮਾਰੀ ਆ ਮੁੰਡੇ ਜਿਹੜੇ ਬਾਹਰ ਬੱਚੇ ਜਾਣੇ ਸੀ ਹਮ ਉਹਨਾਂ ਦੇ ਬੱਚਿਆਂ ਦੇ ਸਬੰਧ ਚ ਮਾਪਿਆਂ ਨੇ ਇਦਾਂ ਜੀ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਚ ਆਉਂਦੇ ਰਹੇ ਬਰੌਡ ਜਿਹੜੇ ਦਫ਼ਤਰ ਖੋਲੇ ਉਹਨਾਂ ਨੇ ਵੀਜ਼ਾ ਦਫ਼ਤਰ ਰੱਖੇ ਜੇ ਇੱਥੇ ਆਉਂਦੇ ਰਹੇ ਤੇ ਮਾਪੇ ਫਸ ਜਾਂਦੇ ਰਹੇ ਬੱਚਿਆਂ ਨੂੰ ਕਲਾਉਣ ਵਾਸਤੇ ਉਹਨਾਂ ਨੂੰ ਪਤਾ ਨਹੀਂ ਜਿਹੜੇ ਪਿੰਡਾਂ ਚ ਵਾਏ ਵਿਚਾਰੇ ਮੇਨਾਂ ਰਾਪੇ ਨਾਲ ਅਰਜੀਤ ਐਗਨਿਊਮਾ ਕਿਹੜਾ ਜੰਟਾ ਹੈ ਮੇਨ ਜਿਹੜਾ ਮਸ਼ਹੂਰ ਹੈ ਮੇਨ ਪ੍ਰਭ ਪ੍ਰਭ ਬੀਤ ਸਿੰਘ ਵਿਰਕਰ ਪ੍ਰਭ ਸ਼ਰਨ ਪ੍ਰਭ ਸ਼ਰਨ ਸਿੰਘਾ ਰਸੀਦਾ ਨੇ ਦਿੱਤੀਆਂ ਵਾ ਹਮ ਯਾਰ ਰਸੀਦਾਆਂ ਦੀਆਂ ਹੈਗੀਆਂ ਵਾ ਪਰ ਆਪ ਦਾ ਦਫਤਰ ਵੀ ਬੰਦ ਹੈ ਤੇ ਨਾ ਦਫਤਰ ਚ ਮਿਲਦਾ ਹੁਣ ਇਹਦਾ ਪਿੰਡ ਟਿਕਾਣੀ ਦਾ ਵੀ ਪਤਾ ਨਹੀਂ ਕਿੱਥੋਂ ਦਾ ਵਾ ਸ਼ਹਿਰ ਦਾ ਕਿ ਕਿੰਨੇ ਅੱਜ ਕਿੰਨੇ ਕੁ ਲੋਕ ਇਕੱਠੇ ਹੋਏ ਨੇ ਅੱਜ ਅੱਜ ਵੇਖੋ ਜੀ ਤੁਹਾਡੇ ਸਾਹਮਣੇ ਸਾਜੀ ਮੈਂ ਕਹਿੰਦਾ ਉਹ ਪ੍ਰਭ ਆ ਜੀ ਐਡਮ ਸਾਰੇ ਕੁਝ ਨਾ ਆਉਂਦੇ ਆ ਕੁਝ ਇਕੱਠੇ ਹੋ ਗਏ ਆ ਹਮ ਉਹ ਨਵੇਂ ਜਿਹੜੀਆਂ ਸਾਡੀਆਂ ਪੇਮੈਂਟਾਂ ਗਈਆਂ ਉਹ ਸਾਰੀਆਂ ਚੈੱਕਾਂ ਰਾਈ ਗਈਆਂ ਨੇ ਅਕਾਊਂਟ ਵਿੱਚ ਤੇ ਕਿੱਦਾਂ ਹੋਇਆ ਠੱਗੀ ਦਾ ਸ਼ਿਕਾਰ ਕਿੱਦਾਂ ਕਿੱਥੇ ਕਿੱਥੇ ਭੇਜਣ ਦੇ ਨਾਂ ਦੇ ਪੈਸੇ ਲੈ ਆਏ ਨੇ ਵੱਖ-ਵੱਖ ਕੰਟਰੀਆਂ ਵਿੱਚ ਭੇਜਣ ਦੇ ਨਾਂ ਦੇ ਲੈ ਗਏ ਨੇ ਕਿ ਨਿਊਜ਼ੀਲੈਂਡ ਕਿ ਇਹਨੂੰ ਆਸਟ੍ਰੇਲੀਆ ਕਿ ਇਹਨੂੰ ਯੂਕੇ ਤੇ ਕਿ ਇਹਨੂੰ ਕੈਨੇਡਾ ਜਿਹੜੇ 3 4 ਆਫਿਸ ਜੀ ਸਾਰੇ ਐਟਾਈ ਬਾਹਰ ਜਿਹੜੇ ਬੱਚੇ ਦੀ ਜ਼ਿੰਦਗੀ ਬਰਬਾਦ ਹੋਈ ਹੋਊ ਕਿਹੜੇ ਖਾਤੇ ਜਾਊ ਮੇਰਾ ਨਾਮ ਨਰਵੈਖ ਸਿੰਘ ਆ ਜੀ ਕਿੱਥੋਂ ਰਹਿੰਦੇ ਮੈਂ ਤਰਨਤਾਰ ਦਾ ਰਹਿਣ ਵਾਲਾ ਜੀ ਮੈਂ ਆਪਣੀ ਬੇਟੀ ਦਾ ਪ੍ਰਵਿਜਾਲਿਆ ਕੋ ਵਿਜ਼ਾ ਲਵਾਇਆ ਸੀਗਾ ਫੈਲ ਆਈ ਸੀ ਕਿ ਇਹਨਾਂ ਦੀ ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ ਮੈਂ ਇਹਨਾਂ ਨਾਲ 14 ਲੱਖ ਦੀ ਗੱਲ ਹੋਈ ਸੀ ਤੇ 14 ਲੱਖ ਚੋਂ ਮੜਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ ਇੰਟਰਵਿਊ ਹੋ ਗਈ ਉਸ ਤੋਂ ਬਾਅਦ ਕਹਿੰਦੇ ਵੀ ਫੀਸ ਵਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ 17.5 ਲੱਖ ਰੁਪਏ ਦੇਣਾ ਪੈਣਾ ਤੇ ਐਂ ਚਲੋ ਬੱਚਾ ਭੇਜਣ ਕਰਕੇ ਹੀ ਜੈਸ ਕਰ ਦਿੱਤਾ ਫੇਰ ਨਾਲ ਕੋਈ ਗੱਲ ਨਹੀਂ ਕਿ ਚਲੋ 17.5 ਤੇ ਫੇਰ 17.5 ਭਰ ਦਿਆਂਗੇ ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗੇ ਜੀ ਇਹ ਅੱਛਾ ਤੇ ਫਿਰ ਮੁੜ ਕੇ ਇਹਨਾਂ ਨੇ ਚੱਕਰ ਮਾਰੇ ਮੈਂ ਜੀ ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ ਮੈਨੂੰ ਲਾਰੇ ਲਾਈਗੇ ਤੁਹਾਡਾ ਅਗਲੇ ਮਹੀਨੇ ਵੀ ਜਾ ਜਾਣਾ ਤੁਹਾਡਾ 15 ਨਾਲ ਵੀ ਜਾ ਜਾਣਾ ਤੇ ਮੈਂ ਤਾਂ ਪੈਸੇ ਵੀ ਬਿਆਜੀ ਫੜ ਕੇ ਦਿੱਤੇ ਮੈਨੂੰ 1.5 ਸਾਲ ਹੋ ਗਿਆ ਵਿਆਜ ਭਰਨ ਦਾ ਮੈਂ ਕਿਸ ਤਾ ਇਕੱਠੇ ਹੋਏ ਹੋ ਕਿੰਨੇ ਆਪਣਾ ਅੱਜ ਵੀਰਦੀ ਅਸੀਂ ਫਿਰ ਕੋਸ਼ਿਸ਼ ਕੀਤੀ ਕਿ ਆਪਾਂ ਜਿੰਨੇ ਵੀ ਆਪਣੇ ਅੰਮ੍ਰਿਤਸਰ ਦੇ ਬੰਦੇ ਜਿਨ੍ਹਾਂ ਨਾਲ ਠੱਗੀ ਹੋਈ ਆ ਤੇ ਇੱਕ ਵਟਸਐਪ ਗਰੁੱਪ ਬਣਾਇਆ ਰਲ ਮਿਲ ਕੇ ਉਹ 800 ਗਰੁੱਪ ਬਣਾਉਣ ਲੱਗੇ ਸਾਰਿਆਂ ਲਿੰਕ ਕੀਤਾ ਵੀ ਕਿਸ ਦਾ ਇੱਕ ਬੰਦਾ ਨਾਲ ਦੋ ਬੰਦੇ ਆ ਉਹ ਨਾਲ ਅਟੈਚ ਹੋ ਇਹਦੇ ਨਾਲ ਅਟੈਚ ਹੋ ਕੇ ਤੇ ਆਪਾਂ ਇਕੱਠੇ ਹੋ ਕੇ ਤੇ ਇੱਥੇ ਕਾਰਵਾਈ ਕਰਵਾਈਏ ਤੇ ਪੈਸੇ ਵਾਪਸ ਲਈਏ ਦੇਖੋ ਤੇ ਜੇ ਪੈਸੇ ਨਹੀਂ ਵੀ ਮਿਲਦੇ ਪਰ ਇਹ ਤਾਂ ਨਾ ਖਾਲੇਗਾ ਇਹ ਇਹਨਾਂ ਵੀ ਤੇ ਖਿੱਚਿਆ ਤੋਂ ਹੋਏਗੇ ਨਾ ਪ੍ਰਸ਼ਾਸਨ ਸਾਡੀ ਕੁਛ ਨਾ ਕੁਛ ਮਦਦ ਕਰੇਗਾ ਨਾ ਕਾਰਵਾਈ ਚਾਹੁੰਦੇ ਆ ਸਾਬ ਬਿਲਕੁਲ ਜੀ ਅਸੀਂ ਕਾਰਵਾਈ ਚਾਹੁੰਦੇ ਆ ਪੈਸਾ ਮਿਲੇ ਨਾ ਮਿਲੇ ਪਰ ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੇ ਹੋਰ ਵੀ ਏਜੰਟ ਬੈਠੇ ਇੱਥੇ ਜਿਹੜੇ ਲੋਕਾਂ ਨਾਲ ਠੱਗੀਆਂ ਕਰਦੇ ਆ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਬਹੁਤ ਸ਼ੁਕਰੀਆ ਮੇਰਾ ਨਾਮ ਗੁਰਨਾਮ ਸਿੰਘ ਜੀ ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਬੇਲੇ ਦਾ ਇਹ ਕਿਸ ਤਰ੍ਹਾਂ ਠੱਗੀ ਹੋ ਗਈ ਕਿਹੜੇ ਮੁਲਜਾ ਕਿਹੜਾ ਜੱਲ ਸੀ ਇਹ ਪ੍ਰਭ ਸਰਨੇ ਦਾ ਨਾਮ ਆ ਪ੍ਰਭ ਵੀਜ਼ਾ ਕਰਕੇ ਵਜਦਾ ਜੀ ਇਹ ਤੇ ਰਮਜੀਤ ਐਮਨੂ ਵਿਦਿਅਨ ਦ ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਉਹਨਾਂ ਦਾ ਵੀਜ਼ਾ ਉਹਨਾਂ ਨੇ 1 ਸਾਲ ਦੇ ਵਿੱਚ ਆ ਗਿਆ ਉਹਨੂੰ 3 ਸਾਲ ਹੋ ਗਏ ਕਿ ਵੀਨ ਬਾਹਰ ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾ ਦਿੱਤੇ ਉਹਨਾਂ ਨੇ 10 ਹਜ਼ਾਰ ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਯੂਕ ਦਿਖਾ ਦਿੱਤੀ ਤੁਹਾਡੀ ਆਫਰ ਲੈਟਰ ਆ ਗਈ ਹੈ ਤੁਸੀਂ ਪੈਸੇ ਜਮ੍ਹਾਂ ਕਰਾਓ ਮੈਂ ਇਹਨਾਂ ਨੂੰ ਪਹਿਲਾਂ 1.5 ਲੱਖ ਜਮ੍ਹਾਂ ਕਰਾਇਆ ਅੰਦੇ ਨਹੀਂ 1.5 ਨਹੀਂ 10 ਲੱਖ ਰੁਪਏ ਜਮ੍ਹਾਂ ਕਰਾਉ 2.5 ਲੱਖ ਫਿਰ ਮੈਂ ਜਮ੍ਹਾਂ ਕਰਾ ਦਿੱਤਾ ਉਹ ਤੋਂ ਬਾਅਦ ਉਹਨਾਂ ਨੇ ਸਾਰ ਸਾਨੂੰ ਲਾਰੇ ਲਾਈ ਗਏ ਤੁਹਾਡਾ ਆ ਗਿਆ ਅੱਜ ਆ ਗਿਆ ਭਲਕੇ ਆ ਗਿਆ ਜੰਮੂ ਮੈਡਮ ਹੈ ਉਹਦੇ ਨਾਲ ਗੱਲ ਕਰੋ ਉਹ ਤੁਹਾਡੇ ਕੇਸ 딜 ਕਰ ਰਹੀ ਆ ਕਰਦਿਆ ਕਰੋ ਉਹਦੇ ਨਾਲ ਸਾਹਮਣਾ ਹਟਾ ਉਹਦੋਂ ਮੇਰੀ ਪੋਤਰੀ ਦਾ 1 ਸਾਲ ਜਿਹੜਾ ਉਹ ਖਰਾਬ ਹੋ ਗਿਆ ਜਿਹੜਾ ਕਿਹਾ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਇਹ ਵੀਜ਼ਾ ਆਇਆ ਨਾ ਤੇ ਉਹਨੇ ਕੋਰਸ ਹੀ ਨਾ ਕੀਤਾ ਕੋਈ ਸਾਲ ਬਾਅਦ ਆਹ ਕਿਹਾ ਆਪਣੇ ਆ ਵੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਦਾ ਇਹਨਾਂ ਨੂੰ ਆਖਿਆ ਵੀ ਤੁਸੀਂ ਪਹਿਲ ਵਾਪਸ ਕਰ ਦਿਓ ਸਾਡੀ ਤੇ ਲਓ ਜੀ ਕਰ ਲਓ ਵਾਪਸ ਕਰ ਲਓ ਕਰ ਲਓ ਇਦਾਂ ਕਰਕੇ ਦੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ ਸਾਡੂ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟ ਜੋ ਸਕੂਲ ਦੇ ਵਗੈਰਾ ਸਾਰੇ ਲਾਇਆ ਪੈਸੇ ਕੈਸ਼ ਦਿੱਤੇ ਆ ਕੁਝ ਚੱਕਰਾਂ ਹੀ ਦਿੱਤੇ ਉਹ ਇਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ ਚ ਹੋ ਜਣਗੇ ਪਾਸਪੁਕ ਲਈ ਬੈਂਕ ਦੀ ਏਟੀਐਮ ਕਾਰਡ ਜਿਹੜਾ ਸ਼ਿਮਨਾ ਵਿੱਚ ਬੈਂਕ ਦੇ ਤੇ ਉਹ ਸ਼ਿਮ ਵੀ ਲੈ ਲਈ ਇਹਨਾਂ ਨੇ ਸਾਰੇ ਸਾਡੇ ਰੱਖ ਲਏ ਜਿਨ੍ਹਾਂ ਦੇ ਵਿੱਚੋਂ ਨਾ ਸਿਮਾ ਵਾਪਸ ਕੀਤੀਆਂ ਇਹਨਾਂ ਨੇ ਤੇ ਪੈਸਾ ਜਿਹਨਾਂ ਨੇ ਮੈਨੂੰ 2.5 ਲੱਖ ਰੁਪਏ ਵਾਪਸ ਕਰਤਾ ਕਿੰਨੇ ਕੁ ਲੋਕ ਇੱਥੇ ਆ ਕੇ ਵੇਖਿਆ ਠੱਗਿਆ ਛੱਡ ਗਏ ਇੱਥੇ ਸਾਡਾ ਅਸੀਂ ਹੀ ਬਹੁਤ ਸਿਰ ਹੋ ਗਿਆ 15 20 ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ ਕੋਈ 15 75 75 ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ ਜਿਨ੍ਹਾਂ ਦਾ 4 ਲੱਖ ਤੋਂ ਸਾਰਿਆਂ ਦਾ ਕਰੀਬਨ ਵਾਦੀ ਹੈ ਮੇਰਾ ਤਾਂ ਇੱਕ ਦੋ ਬੰਦਿਆਂ ਦਾ ਜਿਹੜੇ 1.5 ਲੱਖ ਹੈ ਬਾਕੀ ਸਾਰਿਆਂ ਦੇ ਵਾਦੀ ਹੈ ਇਹ ਮੰਗ ਕਰਦੇ ਆਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆਂ ਵੀ ਸਾਡੇ ਇਹ ਜਿਹੜੇ ਪੈਸੇ ਅਦਾਏ ਜਾਣ ਉਹ ਗਰੀਬਾਂ ਨੇ ਪਤਾ ਨਹੀਂ ਕਿਥੋਂ ਫੜ ਫੜ ਕੇ ਪੈਸੇ ਵਿਆਜ ਹੀ ਚੁੱਕੇ ਕਿ ਕਿਸ ਨੇ ਕਿਥੋਂ ਚੁੱਕੇ ਆ ਕਿ ਇਹਨੇ ਪੈੜੀ ਗਹਿਣੇ ਕੀਤੀ ਆ ਤੇ ਸਾਡੇ ਬੱਚੇ ਦਾ ਵਿੱਖ ਜਿਹੜਾ ਬਣ ਜੇ ਪਰ ਇਹਨਾਂ ਨੇ ਸਾਰਾ ਕੀਤੀ ਕਿਰਾਏ ਤੇ ਪਾਣੀ ਫੇਰਦਾ ਬੱਚਿਆਂ ਦਾ ਸਾਲ ਸਾਲ ਦਾ ਨੁਕਸਾਨ ਵੀ ਕਰਾਤਾ ਤੇ ਪੈਸੇ ਫੇਰ ਨਹੀਂ ਦੇਣਦੇ ਚੈੱਕ ਸਾਨੂੰ ਇਹਨਾਂ ਜਲਦੀ ਦੇ ਦਿੱਤੇ ਪਰ ਜਦੋਂ ਬੈਂਕ ਚ ਲਾਉਂਦੇ ਆ ਚੈੱਕ ਤੇ ਉਹ ਆ ਕੇ ਵਾਪਸ ਹੋ ਜਾਂਦੇ ਤਾਂ ਤੇ ਉਹ ਵੀ ਪੈਸੇ ਨਹੀਂ ਮਿਲਦੇ ਸਾਨੂੰ ਚੈੱਕਾਂ ਦੇ ਚੈੱਕ ਨਾਲ ਉਹਨਾਂ ਨੂੰ ਪੈਸੇ ਦੇਣੇ ਜਿਹੜੇ ਚੈੱਕ ਅਸੀਂ ਲਾਉਨੇ ਆ ਉਦੋਂ ਸਾਨੂੰ ਥੋੜੇ ਜਿਹੇ ਪੈਸੇ 25000 ਦੇ ਵਾਪਸ ਕਰ ਦਿੰਦੇ ਜਾਂ 50000 ਵਾਪਸ ਕਰ ਦਿੰਦੇ ਠੀਕ ਹੋਰ ਜਰੂਰ ਨੂੰ ਲਗਾ ਦੇਣਗੇ ਅੱਛਾ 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 ਪਾਜੀ ਲੈਣਾ ਜੇ ਮਮਾ ਨਾਲ ਜਪੈਨ ਨੂੰ ਪੈਸਾ ਪੈਸੇ ਵੀ ਭਾਈ ਇਹਦਾ ਕਰ ਲੈਣ ਲੱਗ ਗਾਣ ਕਰਾ ਦੇ ਆਪਾਂ ਨਾਲ ਸੰਬੰਧ ਤੋਂ ਲੈ ਕੇ ਪਾਜੀ ਮੈਨੂੰ ਲਾ ਦੇ ਰਪਨ ਚਲੀ ਜੀ ਮਿਲੇ ਆ ਤੁਹਾਨੂੰ ਜੀ ਜੀ ਕਰ ਕਰਾ ਰਹੇ ਬਾਹਰ ਵਿੱਚ ਨਾ ਦੱਸੋ ਜੀ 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 ਸਾਹਿਬ ਨੂੰ ਮੈਂ ਪਹਿਲਾਂ ਆਇਆ ਹਾਂ ਹਾਂ ਜੀ ਮੇਰਾ ਨਾਮ ਭਪਿੰਦਰ ਕੌਰ ਹੈ ਮੈਂ ਬਟਾਲਾ ਸ਼ਹਿਰ ਤੋਂ ਆਏ ਹਾਂ ਮੈਂ ਆਪਣੇ ਬੱਚਾ ਜੋਬੰਦੀ ਦੀ ਫਾਈਲ ਲਾਈ ਸੀ ਪਰ ਵੀਜ਼ਾ ਦੇ ਤੇ ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈ ਜੀ ਬਸ ਆਫਰ ਲੈਟਰ ਲਿਆ ਦਿੱਤੀ ਹੈ ਜੀ ਜੀਟੀਵੀ ਟਾਈਮ ਲੱਗਦਾ ਜੀਟੀਵੀ ਟਾਈਮ ਲੱਗਦਾ ਇਸ ਤਰ੍ਹਾਂ ਕਰ ਕਰ ਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੜੇ ਆ ਬੱਚੇ ਦਾ ਕਿੰਨਾ ਗੈਪ ਪੈ ਚੁਕਿਆ ਹੈ ਬੱਚਾ ਵੀ ਪਰੇਸ਼ਾਨ ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਮਿਹਨਤ ਕਰ ਕਰਕੇ ਦਿਹਾੜੀਦਾਰ ਬੰਦੇ ਆ ਪਲੀਜ਼ ਸਾਡੀ ਰਿਕੁਐਸਟ ਹੈ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ ਕਿੰਨੇ ਪੈਸੇ ਦਿੱਤੇ ਮਾ ਜੀ ਹਾਂਜੀ 4 ਲੱਖ ਸੀ ਸਾਡੇ ਜੀ ਕਿਹੜੀ ਥਾਂ ਜਾਣਾ ਹੈ ਬੇਟੀ ਨੇ ਹਾਂਜੀ ਆਸਟ੍ਰੇਲੀਆ ਦੀ ਫਾਈਲ ਲਾਈ ਸੀ ਸਰ ਪੈਸੇ ਫੜ ਫੜ ਕੇ ਦਿੱਤੇ ਹਾਂਜੀ ਅਸੀਂ ਫੜ ਕੇ ਦਿੱਤੇ ਸੀ ਮਿਹਨਤ ਕਰ ਕਰ ਕੇ ਕੁਝ ਕੁਝ ਰਿਸ਼ਤੇਦਾਰਾਂ ਕੋ ਫੜ ਕੇ ਦਿੱਤੇ ਕਿ ਚਲੋ ਅਸੀਂ ਤੁਹਾਡਾ ਸਾਥ ਦਵਾਂਗੇ ਕਿ ਬੱਚਾ ਉੱਥੇ ਪਹੁੰਚ ਜਾਏਗਾ ਤਾਂ ਅਸੀਂ ਤੁਹਾਡੇ ਪੈਸੇ ਸਾਰੇ ਵਾਪਸ ਕਰ ਦਵਾਂਗੇ ਹੁਣ ਤੁਸੀਂ ਇਹਨਾਂ ਨਾਲ ਮਿਲੇ ਜੇ ਤੁਹਾਨੂੰ ਕੀ ਕਿਹਾ ਇਹਨਾਂ ਨੇ ਸਾਨੂੰ ਤਾਂ ਇਹ ਮੀਡੀਆ ਵਾਲੇ ਹੁਣ ਜੋ ਇਕੱਠੇ ਹੋਏ ਇਹਨਾਂ ਨੇ ਉਹ ਹੀ ਲੈ ਰਹੇ ਨੇ ਇੰਟਰਵਿਊ ਹੋਰ ਦਸਤਖਤਾਂ ਵਾਲੇ ਨਾਲ ਮੁਲਾਕਾਤ ਹੋਈ ਹੈ ਜੜੀ ਹਾਂਜੀ ਹੋਈ ਸੀ ਅਸੀਂ ਆਂਦੇ ਰਹੇ ਆ ਤੇ ਕੰਟੈਕਟ 'ਚ ਰਹੇ ਨੇ ਜੁਲਾਈ ਤੱਕ ਕਹਿੰਦੇ ਅਸੀਂ ਸਾਡਾ ਕਲੀਅਰ ਹੋਏਗਾ ਕੇਸ ਚੱਲਦਾ ਆ ਅਸੀਂ ਤੁਹਾਡਾ ਫਾਈਲ ਫਿਰ ਸਟਾਰਟ ਕਰ ਦਾਂਗੇ ਜਾਂ ਤੁਹਾਡੇ ਵਾਸਤੇ ਵਾਪਸ ਕਰ ਦਾਂਗੇ ਜੁਲਾਈ ਤੋਂ ਬਾਅਦ ਇਹਨਾਂ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤਾ ਜੀ ਕਿਹਦੇ ਦਾ ਫੋਨ ਨਹੀਂ ਲੱਗਦਾ ਨਹੀਂ ਜੀ ਕਿਸੇ ਦਾ ਵੀ ਫੋਨ ਲੱਗਦਾ ਹੋਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੈਸੇ ਵਾਪਸ ਕਿਸੇ ਜਣ ਸਾਡੇ ਬੱਚੇ ਦੀ ਲਾਈਫ ਤੇ ਇਹਨਾਂ ਨੇ ਖਰਾਬ ਕਰ ਹੀ ਦਿੱਤੀ ਹੋਈ ਐਕਸਪਾਇਰ ਕਰ ਦਿੱਤੀ ਆਈਲਟਸ ਸਾਨੂੰ ਪਤਾ ਘਰਾਂ ਵਿੱਚ ਸਾਰੇ ਘਰਾਂ ਵਰਗੇ ਘਰ ਨੇ ਮਿਹਨਤ ਕਰ ਕਰਕੇ ਬੱਚੇ ਨੇ ਆਈਲਟਸ ਕੀਤੀ ਪੈਸੇ ਲਾਏ ਆਈਲਟਸ ਤੇ ਟੈਸਟ ਜਤੇ ਸਾਨੂੰ ਕੋਈ ਚੋੜਾ ਰਿਜ਼ਲਟ ਨਹੀਂ ਬੱਚੇ ਦਾ ਜੀ ਨਾਮ ਦੱਸੋ ਭਾਈ ਮੇਰਾ ਨਾਮ ਅਸਕੰਦਰ ਸਿੰਘ ਜੀ ਭਾਜੀ ਕਿੱਥੋਂ ਆਏ ਹੋ ਮੇਰਾ ਵੀਪੀਓ ਸਾਰਚੂ ਤਹਿਸੀਲ ਬਟਾਲਾ ਡਿਸਟ੍ਰਿਕਟ ਬਰਦਾਸਪੁਰ ਕੀ ਮਾਮਲਾ ਸਾਰੇ ਇੱਥੇ ਜਮਾ ਹੋਇਆ ਹੈ ਇਕੱਠੇ ਹੋਏ ਮਾਵੜਾ ਭਾਈ ਇਹ ਹੀ ਆ ਕੇ ਜਾਂਟਿਆ ਆ ਕੇ ਪ੍ਰਭ ਚਰਨ ਸਿੰਘ ਰੰਧਾਵਾ ਜੀ ਐ ਭੋਲੇ ਭਾਲੇ ਬਣਾ ਲੋਕਾਂ ਨੇ ਪਸਾਇਆ ਵਾ ਉਹ ਹਸਾ ਹੁਣ ਫਿਰ ਕਰ ਕਰਾ ਕੇ ਪੈਸੇ ਠੱਗੇ ਆ ਕਿੱਥੇ ਜਾਣ ਲਈ ਜਾਦਾ ਹੈ ਭਾਜੀ ਆਸਟ੍ਰੇਲੀਆ ਦੀ ਭਾਈ ਲਈ ਫੈਲ ਕਿੰਨਾ ਚਿਰ ਪਹਿਲਾਂ ਭਾਜੀ ਇਹ 2023 ਦੇ ਵਿੱਚ ਲਾਈ ਜੀ ਦੂਜੇ ਮਹੀਨੇ ਦੇ ਆਪੇ ਹਿਸਾਬ ਲਾ ਲੋ ਹੁਣ 2025 25 ਵਿਨਾਮੀ ਚੱਲੇ 26 ਆ ਚੱਲਿਆ ਵਾ ਇੰਨੇ پیسے ਆ ਤੁਹਾਡੇ ਪਰ ਇੱਕ 6.5 ਲੱਖ ਰੁਪਏ ਮੈਂ ਲੈਣ ਲਾ ਇਹਦੇ ਕੋਲ ਕਿਵੇਂ ਚਾਂਸੇ ਦੇ ਵਿੱਚ ਇਸ ਵਾਇਦੇ ਚਾਂਸੇ ਦੇ ਵਿੱਚ ਪਾਜੀ ਇਹਨੇ ਜਿਹੜਾ ਆਪਣਾ ਗਾਡੀ ਸਟਾਫ ਰੱਖਿਆ ਹੈ ਨਾ ਉਹ ਸਟਾਫ ਹੀ ਇਹ ਸਾਡੇ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾਡੀ ਕੋਈ ਆਉਂਦਾ ਸੀ ਨਾ ਉਹਨੂੰ ਗਾਈਡ ਹੀ ਇਸ ਹੱਬ ਨਾਲ ਕਰਦੇ ਸੀ ਕਿ ਬੰਦੇ ਨੂੰ ਵਸਾ ਲੈਂਦੇ ਤੇ ਪਹਿਲਾਂ ਕਹਿ ਦਿੰਦੇ ਕਿ ਸਾਨੂੰ ਇੰਨੇ ਪੈਸੇ ਜਿੱਦਾਂ ਜਮਾ ਕਰਵਾਓ ਫਿਰ ਤੁਹਾਡੀ ਵਾਇੜ ਆਪਾਂ ਲਾਵਾਂਗੇ ਬਾਕੀ ਜਿਹੜੇ ਆ ਉਹ ਵੀ ਜਾਉਣ ਤੋਂ ਬਾਅਦ ਰਾਬਤਾ ਹੋਇਆ ਤੁਹਾਡਾ ਉਹ ਨਾਲ ਤੋਂ ਰਾਬਤਾ ਸਾਰਾ ਰਾਬਤਾ ਕੋਈ ਨਹੀਂ ਹੈ ਮੈਸੇਜ ਤੁਹਾਨੂੰ ਵਿਖਾ ਦਿੰਦਾ ਕੋਈ ਰਿਪਲਾਈ ਨਹੀਂ ਦੇਣ ਦਾ ਗਾੜੀਆਂ ਕੀ ਏਜੰਟ ਦਾ ਨਾਮ ਨੂੰ ਜੀ ਭਾਜੀ ਇਹਦਾ ਪ੍ਰਭ ਸ਼ਰਨ ਸਿੰਘ ਰੰਧਾਵਾ ਨਾਮ ਇਹਦਾ ਅ ਕਿੱਥੇ ਦਾ ਰਹਿਣ ਵਾਲਾ ਵੇਥੇ ਇਹ ਭਾਜੀ ਇਹ ਲੋਕਲੀ ਅੰਮ੍ਰਿਤਸਰ ਦਾ ਮਰਸੀਤਾ ਰੋਡ ਆ ਮੇਰੇ ਨਾਲ ਇਹਦਾ ਫਤੇਗੜ ਚੂੜੀਆਂ ਰੋਡ ਆ ਹਾਂਜੀ ਆ ਵੇਖੋ ਸਰ ਆ ਵੇਖੋ ਕੋਈ ਰਿਸਪੌਂਸ ਨਹੀਂ ਜੇ WhatsApp ਤੇ ਕਾਲ ਲੱਗਦੀ ਜੇ ਲੱਗਤ ਕੋਈ ਕਾਲ ਨਹੀਂ ਜੇ ਲੱਗਦੀ ਫੋਟੋ ਵੀ ਤੁਹਾਨੂੰ ਵਿਖਾ ਦਿੰਨੇ ਆ ਇਹਦੀ ਤਾਂ ਬਲਿਆ ਜੀ ਹੁਣ ਆਂਦੇ ਜੀ ਆ ਇਹਦੀ ਫੋਟੋ ਜੇ ਕੀ ਆਂਦਾ ਜੀ ਇਹ ਕੁਝ ਨਹੀਂ ਪਾਜੀ ਪਹਿਲਾਂ ਇੱਕ ਸਾਡੇ ਨੇ 4-5 ਮਹੀਨੇ ਲਗਾਤੇ ਲਾਰੇ ਲਾਉਂਦੇ ਨੇ ਹੁਣ ਜਿਹੜਾ ਇਹ ਦਫ਼ਤਰ ਬਣਾਇਆ ਸੀ ਨੇ ਆਪਣਾ ਅੰਮ੍ਰਿਤਸਰ ਉਹ ਵੀ ਚੋਕੇ ਲੈ ਗਿਆ ਆਪਣਾ 4 ਦਫ਼ਤਰ ਹੀ ਇਹਦੇ ਕ੍ਰਿਸ਼ੀ ਕੇਚ ਸੀ ਇਹ ਕਮਰਸਾਦੀ ਦਾ ਕਮਹਾਲੀ ਦੇ ਇੱਕ ਬਟਾਲੇ ਸੀਗਾ ਕਿੰਨੇ ਕੁ ਬੰਦਿਆਂ ਨੇ ਟੋਟਲ ਆ ਸਰ ਛੁਣ ਕਮਾਰੋ ਜਿੰਨੇ ਬੰਦੇ ਖਲੋਤੇ ਜਾਣਾ ਆ ਸਾਰੇ ਇਹਦੇ ਠੱਗੀ ਵਾਲੇ ਆ ਹੁਣ ਕੀ ਰਣਨੀਤੀ ਦੀ ਆਪਣੀ ਰਣਨੀਤੀ ਸਾਰਾ ਆਪਾਂ ਇਕੱਠੇ ਹੋ ਗਏ ਜਿੱਦਾਂ ਵੀ ਆ ਗਾੜੀ ਉਹ ਕਹਿਣਗੇ ਆਪਾਂ ਉਸ ਹਾਂ ਡੀਸੀ ਸਾਹਿਬ ਨੂੰ ਦਵਾਂਗੇ ਪਲਾਨ ਆਪਣੀ ਤੇ ਇਹ ਸਾਰੇ ਅਸਟ੍ਰੇਲੀਆ ਜਾਣ ਵਾਸਤੇ ਨਹੀਂ ਨਹੀਂ ਸਰ ਵੱਖ-ਵੱਖ ਕੰਟਰੀ ਦੇ ਕੋਈ ਆਸਟ੍ਰੇਲੀਆ ਕੋਈ ਨਿਊਜ਼ੀਲੈਂਡ ਕੋਈ ਕੈਨੇਡਾ ਕੋਈ ਯੂਕੇ ਨਹੀਂ ਹੁਣ ਜਿਆਦਾ ਬਾਹਰ ਭੇਜਦਾ ਵੀ ਆ ਤੇ ਬਾਹਰ ਜਾਣਾ ਚਾਹੁੰਦੇ ਹੋ ਹਾਂਜੀ ਬਾਹਰ ਕਿੱਥੇ ਜਾ ਜਾਣਾ ਸਰ ਹੁਣ 3 ਸਾਲ ਤਾਂ ਹੀ ਨਹੀਂ ਕੱਢੇ ਉਦਾਂ ਹੀ ਖਰਾਬ ਹੋ ਗਏ ਆ ਬਾਹਰ ਦਾ ਕਿਦਾਂ ਨੂੰ ਬਾਹਰ ਕਿਦਾਂ ਘੱਲ ਕਿਦਾਂ ਦਊਗਾ ਨੂੰ ਨੂੰ ਜੇ ਬਾਹਰ ਦਾ ਫਿਰ ਕਊ ਗਾਲੇ ਫਿਰ ਲਾਰੇ ਲੱਪੇ ਆਉਣ ਵਾਲੀ ਗੱਲ ਹੋ ਜਣੀ ਆ ਕਿਹੜੇ ਹਾਲਾਤਾਂ ਚ ਪੈਸੇ ਦਿੱਤੇ ਉਹ ਸਰ ਤੁਹਾਨੂੰ ਹਾਲਾਤ ਤੁਸੀਂ ਆਪਣੇ ਹਿਸਾਬ ਨਾਲ ਲਾ ਲਓ ਜਿਹੜੇ ਬੰਦੇ ਨੇ ਆਉਗੇ ਚੁੱਕ ਚੁਕਾ ਕੇ ਬਾਹਰ ਜਾਣਾ ਉਹ ਹਾਲਾਤ ਅਸੀਂ ਆਪੇ ਕਿਦਾਂ ਦੇ ਅਨ ਸ਼ਰਮਾ ਜੀ ਮੋਦ ਕੀ ਮਾਮਲਾ ਸਰ ਮਾਮਲਾ ਇਹ ਹੈ ਕਿ ਮੇਰੇ 4 ਲੱਖ ਫਸਿਆ ਪ੍ਰਵ ਵੀਜ਼ਾ ਲਾ ਬੰਦਾ ਹੀ ਉਹਨੇ 4 ਲੱਖ ਲਿਆ ਪ੍ਰਬ ਅੱਛਾ ਕਿਸ ਤਰਾ ਵਾ ਦੁਬਾਰੇ ਕਿਹੜੀ ਕਾ ਜਾਣਾ ਇਹ ਮੈਂ ਚੰਡੀਗੜ੍ਹ ਗਈ ਫਾਈਲ ਔਣ ਗਈ ਅਸੇਲੇ ਜਾਣਾ ਹੈ ਉੱਤੇ ਉਹਨਾਂ ਨੇ ਕਿਹਾ ਕਿ ਆਹ ਬਈ ਤੁਹਾਡੀ ਫਾਈਲ ਲੱਗ ਜਾਊਗੀ ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਸੀ ਤੱਕ ਆਹ ਬਈ ਇਹ ਮੇਰੀ ਫਾਈਲ ਲਗੀ ਇਧਰ ਦਾ ਮੈਰਾ ਉਹ ਹੈ ਪ੍ਰੋਸੀਜਰ ਹੈ ਇਹਨਾਂ ਕਹਿੰਦੇ ਕਿ ਉਹ ਲੱਗ ਜਾਊਗੀ ਤੁਹਾਡੀ ਫਾਈਲ ਕਿਹੜੀ ਜਗ੍ਹਾ ਦਾ ਵੀਜ਼ਾ ਲਵਾਣਾ ਸੀ ਅਸੇਲੇ ਕਿੰਨਾ ਚਿਰ ਹੋ ਗਿਆ ਹੈ 1.5 ਸਾਲ ਹੋ ਗਿਆ 1.5 ਸਾਲ ਤੋਂ ਤੁਸੀਂ ਇਹਨਾਂ ਨਾਲ رابطہ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ ਮੈਂ ਕਹਿੰਦਾ ਬਈ ਮੈਂ ਜਿਸ ਲੈਣ ਨੂੰ ਗਿਆ ਕਿ ਮੈਂ ਬੈਕ ਆਊਟ ਕਰਨਾ ਕਿ ਮੈਂ ਫਾਈਲ ਨਹੀਂ ਲਗਵਾਨੀ ਆ ਮੀ ਮੇਰੇ ਪੈਸੇ ਵਾਪਸ ਦੇ ਦੋ ਕਹਿੰਦੇ ਕਿ 2 ਮਹੀਨੇ ਬਾਅਦ ਮਿਲ ਜੂਗੇ 2 ਮਹੀਨੇ ਪ੍ਰੋਸੈਸਿੰਗ ਟਾਈਮ ਹੈ ਮਿਲ ਜੂਗੇ 2 ਮਹੀਨੇ ਹੋ ਗਏ 3 ਮਹੀਨੇ ਹੋ ਗਏ 3 ਮਹੀਨੇ ਬਾਅਦ ਮੈਂ ਉਹਨਾਂ ਨੂੰ ਫਿਰ ਕਿਤਾ ਇਦਾਂ ਤੇ ਮੈਂ ਇੰਟਰਵਲ ਤੇ ਕਰਦਾ ਪਿਆ ਇਹ ਕਾਲ ਵਿਚ ਕਰਦਾ ਪਿਆ ਮੈਂ ਅੰਦਾਜ਼ਾ 10 ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਵੈਸੇ ਕਦੋਂ ਮਿਲਣੇ ਮਗਰ 15 20 ਦਿਨ ਬਾਅਦ ਫਿਰ ਇਹ ਕਾਲ ਕੀਤਾ ਕੋਈ ਰਿਸਪਾਂਸ ਨਹੀਂ ਅਗਲੀ ਵਾਰ ਮਈ ਮਹੀਨੇ ਕਾਲ ਕੀਤਾ ਮਈ ਮਹੀਨੇ ਕਹਿੰਦੇ ਕਿ 2 ਮਹੀਨੇ 14 ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ 19 ਜੁਲਾਈ ਨੂੰ 19 ਜੁਲਾਈ ਨੂੰ ਕਾਲ ਕੀਤਾ ਕਹਿੰਦੇ ਕਿ ਸਾਡਾ ਆਫਿਸ ਬੰਦ ਹੋ ਗਿਆ ਹੈ ਫਿਰ ਅਗਲੇ ਆਫਿਸ ਦੇ ਜਿਹੜੇ ਉਹ ਆਨੇ ਉਹਦੇ ਪੈਸੇ ਮਿਲ ਜੂਗੇ ਮਹੀਨੇ ਬਾਅਦ ਉਹ ਮਹੀਨਾ ਖਤਮ ਹੋਇਆ ਤੇ ਮਹੀਨੇ ਬਾਅਦ ਜਿਸਲੇ ਮਹੀਨਾ ਖਤਮ ਹੋਇਆ ਅਗਲਾ ਅਗਲੇ ਪੈਸੇ ਮੈਂ ਮੰਗਣ ਵਜ੍ਹਾ ਤੇ ਉਹਦਾ ਫੋਨ ਬੰਦ ਹੋ ਗਏ ਸਾਰੇ ਫੋਨ ਬੰਦ ਹੋ ਗਏ ਮੇਰਾ ਇੱਕ ਫੋਨ ਨੰਬਰ ਵੀ ਹੈ ਜਰ ਚੱਲਦਾ ਪਿਆ ਉਹ ਮੈਂ ਤਾਂ ਸਮਝੂ ਸਰ ਨੂੰ ਦਿੱਤਾ ਪਿਆ ਉਹ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗਾ ਉਹ ਮੈਮ ਫੋਨ ਨਹੀਂ ਚੁੱਕਦੀ ਬਈਆ ਔਰ ਇਦਾਂ ਵੀ ਮੈਂ ਕਾਲ ਕੀਤਾ ਸਾਰਿਆਂ ਨੂੰ ਕੋਈ ਕਾਲ ਨਹੀਂ ਚੁੱਕਦਾ ਕੋਈ ਰਿਸਪਾਂਸ ਨਹੀਂ ਆਗਾ ਚੰਡੀਗੜ੍ਹ ਵਾਲੇ ਦਫ਼ਤਰ ਤੁਸੀਂ ਗਏ ਸੀ ਉੱਥੇ ਮੈਂ ਬੰਦ ਪਿਆ ਸਾਰੇ ਦਫ਼ਤਰ ਬੰਦ ਹੈ ਜੀ ਇੱਥੋਂ ਦਾ ਕਿੱਥੋਂ ਅੰਮ੍ਰਿਤਸਰ ਦੇ ਨਾਲ ਪਤਾ ਕਿੱਥੋਂ ਦੇ ਨਾਲ ਨਹੀਂ ਨਹੀਂ ਠੀਕ ਹਣਿਸਰ ਕਿਹੜੇ ਚੱਲਦੀ ਆ ਜੀ ਅਗੇ ਨਾਲ ਗਣਕੀ ਇਹਦੇ ਵਿੱਚ ਕੋਈ ਰঞ্জੀਤ ਇਹਨੇ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਪ੍ਰਭ denantoprob.com ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ तकरीबन 70 80 ਬੰਦਿਆਂ ਦੀ ਸਾਈਡ ਐਪਲੀਕੇਸ਼ਨ ਤੁਹਾਨੂੰ ਦਿੱਤੀ ਗਈ ਹੈ ਜਿਹੜੀ ਕਿ ਅਸੀਂ ਪੁਲਿਸ ਅਥਾਰਟੀ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਲੰਗਾਈ ਦੇ ਨਾਲ ਕੀਤੀ ਜਾ ਸਕੇ ਇਹ ਬਾਰ ਬਾਰ ਜਾਣਵਰ ਕਿ ਕਰੀਏ ਕੱਦਸ ਉਹ ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ ਜਿਹੜੀ ਸੈਪਰੇਟ ਡੀਟੇਲਸ ਇਸ ਐਪਲੀਕੇਸ਼ਨ ਚ ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ ਜਿਹੜੇ ਸਾਰੇ ਪੀੜਿਤ ਇੱਥੇ ਆਏ। ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਨਹੀਂ? ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ ਉਹ ਕੈਨਸਲ ਹੈ। ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਦਾ ਕੈਨਸਲਡ ਹੈ ਜਾਂ ਨਹੀਂ। ਸਰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਨੇ ਕਿ ਹੁਣ ਉਹਨਾਂ ਦੇ ਉੱਤੇ ਵੀ ਕੋਈ ਨਕੇਲ ਪਾਈ ਜਾਊਗੀ ਪ੍ਰਸ਼ਾਸਨ ਆਪਣੇ ਤੌਰ ਤੇ ਕੋਈ ਕਾਰਵਾਈ ਕਰੂਗਾ। ਪੀਰੀਆਡਿਕ ਚੈਕਿੰਗਸ ਹੁੰਦੀਆਂ ਜੀ। ਜਿਹੜਾ ਵੀ ਕੋਈ ਵੀ ਇਮੀਗ੍ਰੇਸ਼ਨ ਕੋਈ ਵੀ ਜਿਹੜਾ ਸਾਡਾ ਐਕਟ ਬਣਿਆ ਹੋਇਆ 2012 ਦਾ ਇਹਦੇ ਉੱਤੇ ਉਹਦੇ ਅੰਡਰ ਪੀਰੀਆਡਿਕ ਚੈਕਿੰਗ ਹੁੰਦੀ ਹੈ ਖਾਸ ਕਰਕੇ ਸਾਡੀਆ ਨੂੰ ਲਾਕੀ ਦੇ ਬੜੇ ਸਾਲ ਦਫਤਰ ਆਏ ਗਏ ਨੇ ਬੜੇ ਲੋਕ ਕੋਲੇ ਵਾਲੋਂ ਖਾਚਾ ਦੇ ਵਿੱਚ ਆ ਗਏ ਉਹ ਵੀ ਕਾਫੀ ਟਾਈਟ ਅਗੇ ਨੇ ਏਜੰਟ ਕੱਲਾ ਪਰ ਰਣਜੀਤ ਐਵੇਨਿਊ ਦਾ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ ਜਦੋਂ ਜਿਵੇਂ ਇਹਨਾਂ ਦਾ ਸਵਾਲ ਇਹ ਸੀਗਾ ਕਿ ਕਾਫੀ ਏਜੰਟਸ ਇਸ ਤਰੀਕੇ ਦਾ ਕਰਦੇ ਆ ਤਾਂ ਏਰੀਆ ਸਪੈਸੀਫਿਕ ਤਾਂ ਮੇਰੇ ਖਿਆਲ ਨਾਲ ਨਹੀਂ ਹੋਏਗਾ ਕਿ ਰਣਜੀਤ ਐਵੇਨਿਊ ਚੀਫ ਰੋਡ ਹੁੰਦਾ ਹੋ ਸਕਦਾ ਫਰਾਡ ਜਿੱਥੇ ਵੀ ਹੋ ਸਕਦਾ ਤੋੜੇ ਉੱਪਰ ਕੀ ਕਹੇ ਕਿ ਨੂੰ ਮਾਰ ਗਾ ਮੈਂ ਆਲਰੇਡੀ ਜਿਵੇਂ ਤੁਹਾਨੂੰ ਦੱਸਿਆ ਅਸੀਂ ਪੁਲਿਸ ਅਥਾਰਟिटीज ਕਮਿਸ਼ਨਰੇਟ ਚ ਵੀ ਕਿਉਂਕਿ ਪੀੜਿਤ ਵੱਖ-ਵੱਖ ਹਿੱਸਿਆਂ ਤੋਂ ਆਏ ਨੇ ਕਮਿਸ਼ਨਰੇਟ ਚ ਵੀ ਔਰ ਰੂਰਲ ਚ ਦੋਨਾਂ ਸਪੈਸ ਵਿੱਚ